ਗੁਰਬਾਣੀ ਦਾ ਫਰਮਾਨ ਹੈ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਆਪਣੇ ਪੋਤਰੇ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਠਾ ਕਰਕੇ, ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦਾ ਵਾਰਸ ਬਣਾ ਕਰਕੇ ਆਪ ਜੀ ਨੇ ਸੰਸਾਰੀ ਜਿਹੜਾ ਜਾਮਾ ਸੀ, ਉਹਨੂੰ ਬਦਲ ਦਿੱਤਾ, ਕਿਉਂਕਿ ਸਰੀਰ ਸਦੀਵੀ ਕਾਲ ਰਹਿਣ ਵਾਲੇ ਨਹੀਂ ਹਨ। ਸੋ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੂੰ ਸਤਵੇਂ ਜਾਮੇ ਦੇ ਵਿੱਚ ਟਿਕਾ ਦਿੱਤਾ ਸੀ ਮਹਾਰਾਜ ਨੇ, ਤੇ ਜਿਹੜਾ ਛੇਵਾਂ ਜਾਮਾ ਸੀ ਉਹਨੂੰ ਸੰਕੋਚ ਦਿੱਤਾ, ਉਹਨੂੰ ਤਿਆਗ ਦਿੱਤਾ, ਜੋਤੀ ਜੋਤ ਸਮਾ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਪਿਤਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ 1606 ਨੂੰ ਹੁੰਦੀ ਹੈ। ਗੁਰੂ ਪਿਆਰਿਓ, ਲਾਹੌਰ ਦੀ ਧਰਤੀ ਤੇ ਤੱਤੀ ਤਵੀ ਤੇ ਬਹਿ ਕੇ ਮਹਾਰਾਜ ਨੇ ਸ਼ਾਂਤਮਈ ਸ਼ਹਾਦਤ ਦਿੱਤੀ। ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕੀਤਾ। ਜੇ ਸ਼ਾਂਤਮਈ ਸ਼ਹਾਦਤ ਹੁੰਦੀ ਹੈ, ਸਭ ਤੋਂ ਪਹਿਲਾਂ ਸ਼ਹਾਦਤ ਗੁਰੂ ਸਾਹਿਬਾਂ ਦੇ ਵਿੱਚੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਾਹੌਰ ਦੀ ਧਰਤੀ ਤੇ ਸ਼ਹਾਦਤ ਦਾ ਮੁੱਢ ਬੰਨ੍ਹਿਆ। ਗੁਰੂ ਪਿਆਰਿਓ, ਲਾਹੌਰ ਦੀ ਧਰਤੀ ਤੇ ਸ਼ਹਾਦਤ ਦਾ ਮੁੱਢ ਬੰਨ੍ਹਿਆ, ਤੱਤੀ ਤਵੀ ਤੇ ਬੈਠੇ, ਸੀਸ ਵਿੱਚ ਤੱਤਾ ਰੇਤਾ ਪਵਾਇਆ। ਪਰ ਮਹਾਰਾਜ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਹੋਇਆਂ ਸ਼ਾਂਤ ਰਹੇ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ ਦੇ ਸਿਧਾਂਤ ਤੇ ਚੱਲਣ ਦਾ ਉਪਦੇਸ਼ ਦਿੱਤਾ। ਗੁਰੂ ਪਿਆਰਿਓ, ਉਹਨਾਂ ਦੀ ਸ਼ਹਾਦਤ ਸ਼ਾਂਤਮਈ ਹੋਈ ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਗੁਰਗੱਦੀ ਤੇ ਸੁਭਾਇਮਾਨ ਹੋਏ, ਛੇਵੇਂ ਗੁਰੂ ਨਾਨਕ ਬਣੇ। ਗੁਰੂ ਪਿਆਰਿਓ, ਛੇਵਾਂ ਜਾਮਾ ਧਾਰਨ ਕੀਤਾ ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਗੁਰੂ ਪਿਆਰਿਓ, ਪੰਜ ਪਿਆਲੇ ਸਤ, ਸੰਤੋਖ, ਦਇਆ, ਧਰਮ। ਤੇ ਪੰਜ ਪੀਰ ਕਿਹੜੇ ਨੇ? ਗੁਰੂ ਨਾਨਕ ਸਾਹਿਬ, ਧੰਨ ਗੁਰੂ ਅੰਗਦ ਦੇਵ ਮਹਾਰਾਜ, ਧੰਨ ਗੁਰੂ ਅਮਰਦਾਸ ਮਹਾਰਾਜ, ਧੰਨ ਗੁਰੂ ਰਾਮਦਾਸ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ। ਪੰਜ ਪੀਰ ਨੇ। ਆਖੋ ਸਤਿਨਾਮ ਵਾਹਿਗੁਰੂ। ਪੰਜ ਪਿਆਲੇ ਤੇ ਪੰਜ ਪੀਰ। ਤੇ ਛੇਵੇਂ ਪੀਰ ਕਿਹੜੇ ਨੇ? ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਦੀਨ ਦੁਨੀਆ ਦੇ ਮਾਲਕ। ਗੁਰੂ ਪਿਆਰਿਓ, ਪੰਜਵੇਂ ਪੀਰ ਆਏ, ਉਹ ਗੁਰਤਾ ਗੱਦੀ ਤੇ ਸੁਭਾਇਮਨ ਹੁੰਦੇ ਨੇ। ਆਪਣੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਮਹਾਰਾਜ ਪੰਜ ਪਿਆਲੇ, ਪੰਜ ਪੀਰ, ਸਠਮ ਪੀਰ ਬੈਠਾ ਗੁਰ ਭਾਰੀ। ਭਾਈ ਗੁਰਦਾਸ ਜੀ ਕਹਿੰਦੇ, ਬੜਾ ਭਾਰੀ ਗੁਰੂ ਬੈਠਾ, ਬੜੇ ਬਲ ਵਾਲਾ ਗੁਰੂ ਬੈਠਾ। ਗੁਰੂ ਪਿਆਰਿਓ, ਗੁਰੂ ਅਰਜਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸਰੀਰਕ ਬਣਤਰ ਵੀ ਬੜੀ ਵੱਡੀ ਸੀ। ਮਹਾਰਾਜ ਸਰੀਰ ਕਰਕੇ ਵੀ ਬੜੇ ਬਲ ਵਾਲੇ ਸਨ ਤੇ ਆਤਮਿਕ ਤੌਰ ਤੇ ਵੀ ਬੜੇ ਬਲ ਵਾਲੇ ਸਨ। ਮਹਾਰਾਜ ਜੀ ਦਾ ਕੱਦ ਕਾਠ ਬੜਾ ਵੱਡਾ ਸੀ। ਬਾਹਾਂ ਮਹਾਰਾਜ ਦੀਆਂ ਹਾਥੀ ਦੀ ਸੁੰਡ ਵਰਗੀਆਂ ਲੰਮੀਆਂ ਸਨ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਮਗਰ ਉਸ ਵੇਲੇ ਨਾ ਮਗਰਲੇ ਪਾਸੇ ਪੁਰਾਤਨ ਗਲੀਆਂ ਜਿਹੜੀਆਂ ਭੀੜੀਆਂ ਹੋਈਆਂ ਕਰਦੀਆਂ ਸਨ, ਉਸ ਵੇਲੇ ਦੀਆਂ ਗਲੀਆਂ ਭੀੜੀਆਂ ਹੁੰਦੀਆਂ ਸਨ। ਤੇ ਕਹਿੰਦੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਲੀ ਵਿੱਚੋਂ ਤੁਰਦੇ ਹੁੰਦੇ ਸਨ ਨਾ, ਤੇ ਮਹਾਰਾਜ ਦੇ ਮੋਢੇ ਗਲੀਆਂ ਦੇ ਨਾਲ ਖਹਿੰਦੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੱਥੋਂ ਹਿਸਾਬ ਲਾ ਲੈਣਾ ਕਿ ਗੁਰੂ ਹਰਗੋਬਿੰਦ ਸਾਹਿਬ ਕਿੱਡੇ ਵੱਡੇ, ਕਿੰਨੇ ਉੱਚੇ ਲੰਮੇ ਜਵਾਨ ਤੇ ਕਿੰਨੇ ਸਰੀਰ ਦੇ ਕੱਦ ਕਾਠ ਦੇ ਤਗੜੇ ਸਨ। ਉਹਨਾਂ ਦੇ ਮੋਢੇ ਵੀ ਗਲੀਆਂ ਦੇ ਨਾਲ ਖਹਿੰਦੇ ਸਨ। ਗੁਰੂ ਪਿਆਰਿਓ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਬਲੀ ਯੋਧਾ ਕਿਹਾ ਹੈ ਭਾਈ ਗੁਰਦਾਸ ਜੀ ਨੇ। ਦਲਾਂ ਨੂੰ ਭੰਨਣ ਵਾਲੇ, ਦਲ ਭੰਜਨ ਗੁਰ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ। ਵੱਡੇ ਵੱਡੇ ਦਲਾਂ ਨੂੰ ਵੀ ਭੰਨ ਦਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਇੱਥੇ ਵੱਡੇ ਵੱਡੇ ਚੜ੍ਹ ਕੇ ਆਉਂਦੇ ਰਹੇ ਤੇ ਮਹਾਰਾਜ ਨੇ ਉਹਨਾਂ ਦੇ ਦਲਾਂ ਨੂੰ ਵੀ ਚੀਰ ਕੇ ਰੱਖ ਦਿੱਤਾ, ਏਡੇ ਵੱਡੇ ਮਹਾਨ ਯੋਧੇ ਗੁਰੂ ਹਰਗੋਬਿੰਦ ਸਾਹਿਬ। ਤੇ ਜਿਸ ਦਿਨ ਗੁਰੂ ਪਿਆਰਿਓ ਇਹ ਬਚਨ ਨਾ, ਇਹ ਬ੍ਰਹਮ ਗਿਆਨੀ ਦੇ ਹੋਏ ਕਿ ਇੱਕ ਬਲ ਵਾਲਾ, ਦਲਾਂ ਨੂੰ ਭੰਨਣ ਵਾਲਾ ਧਰਤੀ ਤੇ ਆਏਗਾ, ਉਹ ਬਚਨ ਫਿਰ ਪੂਰੇ ਹੋਣੇ ਨੇ ਨਾ, ਜਦੋਂ ਕੋਈ ਬ੍ਰਹਮ ਗਿਆਨੀ ਬਚਨ ਕਰ ਦਿੰਦਾ ਹੈ। ਜਿੱਦਣ ਮਾਤਾ ਗੰਗਾ ਪੁੱਤਰ ਦਾ ਵਰ ਲੈਣ ਵਾਸਤੇ ਬਾਬਾ ਬੁੱਢਾ ਸਾਹਿਬ ਦੇ ਕੋਲ ਜਾਂਦੇ ਆ, ਤੇ ਪ੍ਰਸ਼ਾਦਾ ਛਕਾਂਦੇ ਆ। ਤੇ ਬਾਬਾ ਬੁੱਢਾ ਸਾਹਿਬ ਜੀ ਪ੍ਰਸ਼ਾਦਾ ਛਕਦਿਆਂ ਗੰਢੇ ਨੂੰ ਮੁੱਕੀ ਮਾਰ ਕੇ ਭੰਨਦਿਆਂ ਹੋਇਆਂ ਇਹ ਕਹਿੰਦੇ ਸਨ, ਇਹ ਬਚਨ ਕੀਤੇ ਸਨ ਬਾਬਾ ਬੁੱਢਾ ਸਾਹਿਬ ਜੀ ਨੇ, ਮਾਤਾ ਜੀ, ਤੁਮਰੇ ਗ੍ਰਹਿ ਪ੍ਰਗਟੇਗੋ ਜੋਧਾ, ਜਿਨ ਕਾ ਬਲ ਗੁਣ ਕਿਨੇ ਨਾ ਸੋਧਾ। ਯਾਦ ਰੱਖਣਾ ਮਾਤਾ ਜੀ, ਤੇਰੇ ਘਰ ਇਹੋ ਜਿਹਾ ਪੁੱਤਰ ਪੈਦਾ ਹੋਵੇਗਾ ਜਿਹਦੇ ਬਲ ਨੂੰ, ਜਿਹਦੇ ਗੁਣਾਂ ਨੂੰ ਕੋਈ ਕਥਨ ਨਹੀਂ ਕਰ ਸਕੇਗਾ। ਇਹ ਬਚਨ ਬ੍ਰਹਮ ਗਿਆਨੀ ਦੇ ਬਚਨ ਸਨ। ਤੇ ਗੁਰੂ ਪਿਆਰਿਓ, ਫਿਰ ਗੁਰੂ ਕੀ ਵਡਾਲੀ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਧੰਨ ਗੁਰੂ ਅਰਜਨ ਦੇਵ ਜੀ ਦੇ ਘਰ ਆਉਣਾ ਹੋਇਆ। ਬਲ ਵਾਲੇ ਯੋਧੇ ਸਤਿਗੁਰੂ, ਪੰਜ ਪਿਆਲੇ ਪੰਜ ਪੀਰ, ਸਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਾਇਆ ਨੂੰ ਪਲਟ ਦਿੱਤਾ, ਮੂਰਤ ਹਰਗੋਬਿੰਦ ਸਵਾਰੀ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੁਭਾਇਮਾਨ ਹੋਏ, ਦਲਾਂ ਨੂੰ ਭੰਨਣ ਵਾਲੇ ਗੁਰੂ ਹਰਗੋਬਿੰਦ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਗੁਰੂ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਤੇ ਬਹਿ ਕਰਕੇ ਨਾ ਤੇ ਉਹਨਾਂ ਦੇ ਪਿਤਾ ਦੀ ਸ਼ਹਾਦਤਾਂ ਸ਼ਾਂਤਮਈ ਹੋਈ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ। ਮਹਾਰਾਜ ਨੇ ਤੱਕਿਆ ਕਿ ਇਹ ਜਿਹੜਾ ਵੈਰੀ ਹੈ, ਇਹ ਜਿਹੜਾ ਮੁਗਲ ਹੈ, ਇਹ ਨਿੱਤ ਹੀ ਜ਼ੁਲਮ ਢਾਈ ਜਾ ਰਿਹਾ ਹੈ ਤੇ ਇਹਨਾਂ ਦੇ ਜ਼ੁਲਮ ਜਿਹੜੇ ਨੇ, ਇਹਨਾਂ ਨੂੰ ਰੋਕਣ ਵਾਸਤੇ ਤਲਵਾਰ ਰੱਖਣੀ ਬੜੀ ਜ਼ਰੂਰੀ ਹੈ, ਕਿਉਂਕਿ ਇਹਨਾਂ ਦੇ ਜ਼ੁਲਮਾਂ ਨੂੰ ਖਤਮ ਕਰਨ ਵਾਸਤੇ ਸ਼ਸਤਰ ਜ਼ਰੂਰੀ ਹੈ। ਸ਼ਾਂਤ ਰਹਿ ਕੇ ਇਹਨਾਂ ਦੇ ਜ਼ੁਲਮ ਨਹੀਂ ਖਤਮ ਹੋਣੇ। ਜੇ ਸਾਡੇ ਪਿਤਾ ਨੇ ਸ਼ਾਂਤਮਈ ਸ਼ਹਾਦਤ ਦਿੱਤੀ ਹੈ ਤੇ ਹੁਣ ਸਾਨੂੰ ਤਲਵਾਰ ਉਠਾਉਣੀ ਪਏਗੀ। ਤੇ ਗੁਰੂ ਪਿਆਰਿਓ, ਫਿਰ ਮਹਾਰਾਜ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਕਿਹਾ ਸੀ ਸੰਗਤਾਂ ਨੂੰ, ਅੱਜ ਤੋਂ ਬਾਅਦ ਮੈਨੂੰ ਦੁਸ਼ਾਲਿਆਂ ਦੀ ਲੋੜ ਨਹੀਂ, ਸਾਨੂੰ ਮਠਿਆਈਆਂ ਦੀ ਲੋੜ ਨਹੀਂ, ਸਾਨੂੰ ਦੁਨਿਆਵੀ ਪਦਾਰਥਾਂ ਦੀ ਲੋੜ ਨਹੀਂ, ਸਾਨੂੰ ਅਨਾਜ ਦੀ ਲੋੜ ਨਹੀਂ। ਓ ਸਿੱਖੋ, ਜੇ ਲੈ ਕੇ ਆਉਣਾ ਤੇ ਚੰਗੇ ਨਸਲ ਦੇ ਘੋੜੇ ਲੈ ਕੇ ਆਓ, ਲੈ ਕੇ ਆਉਣੇ ਤੇ ਚੰਗੇ ਸ਼ਸਤਰ ਲੈ ਕੇ ਆਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ, ਮੈਨੂੰ ਸ਼ਸਤਰਾਂ ਦੀ ਲੋੜ ਹੈ, ਸ਼ਸਤਰਾਂ ਦੀ, ਸ਼ਸਤਰ ਲੈ ਕੇ ਆਓ। ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੂਰ ਅੰਦੇਸ਼ੀ, ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਪਤਾ ਸੀ ਕਿ ਸਮਾਂ ਆਏਗਾ ਕਿ ਮੇਰਾ ਜਿਹੜਾ ਪੋਤਰਾ ਹੈ, ਉਹ ਸ਼ਸਤਰ ਚੱਕੇਗਾ ਤੇ ਜ਼ੁਲਮ ਦੇ ਵਿਰੁੱਧ ਲੜੇਗਾ।